ਲੋਕ ਕਹਿੰਦੇ ਨੇ ਮੌਤ ਦੇ ਬਾਅਦ ਸਾਰਾ ਸਫ਼ਰ ਖਤਮ ਹੋ ਜਾਂਦਾ ਆ, ਪਰ ਕੀ ਇਹ ਸੱਚ ਆ? ਕੀ ਇਹ ਸਿਰਫ ਸਰੀਰ ਦਾ ਅੰਤ ਹੁੰਦਾ ਆ ਜਾਂ ਰੂਹ ਦਾ ਇੱਕ ਨਵਾਂ ਸਫ਼ਰ ਸ਼ੁਰੂ ਹੁੰਦਾ ਆ? ਅੱਜ ਅਸੀਂ ਤੁਹਾਨੂੰ ਉਹ ਸੱਚ ਦੱਸਾਂਗੇ ਜੋ ਕਿਤਾਬਾਂ ਵਿੱਚ ਨਹੀਂ ਮਿਲਦਾ ਤੇ ਨਾ ਹੀ ਕੋਈ ਖੁੱਲ੍ਹ ਕੇ ਬੋਲਦਾ ਆ। ਇਹ ਸਫ਼ਰ ਸਰੀਰ ਤੋਂ ਨਹੀਂ, ਰੂਹ ਦੀ ਖਤਰਨਾਕ ਯਾਤਰਾ ਤੋਂ ਸ਼ੁਰੂ ਹੁੰਦਾ ਆ। ਤਿਆਰ ਰਹਿਣਾ, ਅੱਗੇ ਜੋ ਆਉਣ ਵਾਲਾ ਆ ਉਹ ਸਭ ਦੀ ਰੂਹ ਨੂੰ ਹਿਲਾ ਕੇ ਰੱਖ ਦਵੇਗਾ। ਸਾਡਾ ਜੀਵਨ ਇੱਕ ਅਜਿਹੀ ਯਾਤਰਾ ਆ ਜਿਸ ਵਿੱਚ ਹਰ ਪਲ ਦੀ ਕੀਮਤ ਆ, ਪਰ ਜਦੋਂ ਕੋਈ ਸਾਡਾ ਆਪਣਾ ਇਸ ਦੁਨੀਆ ਤੋਂ ਚਲਾ ਜਾਂਦਾ ਆ ਤਾਂ ਸਾਡਾ ਦਿਲ ਖਾਲੀ ਹੋ ਜਾਂਦਾ ਆ। ਸਾਡਾ ਮਨ ਸੋਚਦਾ ਆ ਕਿ ਆਖਿਰ ਉਹ ਕਿੱਥੇ ਗਿਆ, ਕੀ ਉਹ ਕੁਝ ਮਹਿਸੂਸ ਕਰ ਰਿਹਾ ਆ, ਕਿ ਉਹ ਅਜੇ ਵੀ ਸਾਡੇ ਨਾਲ ਆ। ਸਿੱਖ ਧਰਮ ਵਿੱਚ ਕਿਹਾ ਗਿਆ ਆ ਕਿ ਸਰੀਰ ਸਿਰਫ ਇੱਕ ਜਹਾਜ਼ ਆ ਅਤੇ ਰੂਹ ਇੱਕ ਅਜਿਹੀ ਯਾਤਰਾ ਤੇ ਜਾਂਦੀ ਆ ਜਿਸ ਦਾ ਅੰਤ ਸਿਰਫ ਸ਼ਾਂਤੀ ਅਤੇ ਸੱਚਾਈ ਆ। ਜਦੋਂ ਸਾਡਾ ਸਰੀਰ ਮੌਤ ਦੇ ਨਾਲ ਖਤਮ ਹੁੰਦਾ ਆ, ਰੂਹ ਇੱਕ ਅਜਿਹੀ ਦੁਨੀਆ ਵਿੱਚ ਪਹੁੰਚਦੀ ਆ ਜੋ ਅਸੀਂ ਵੇਖ ਨਹੀਂ ਸਕਦੇ। ਉਹ ਰੂਹਾਂ ਜੋ ਸੱਚਾਈ ਅਤੇ ਪ੍ਰੇਮ ਨਾਲ ਭਰੀਆਂ ਹੋਈਆਂ ਹਨ, ਉਹ ਅਗਲੇ ਜੀਵਨ ਵਿੱਚ ਜਾ ਚਮਕਦੀਆਂ ਨੇ। ਹਿੰਦੂ ਧਰਮ ਵੀ ਇਹੀ ਸਿਖਾਉਂਦਾ ਆ ਕਿ ਮੌਤ ਇੱਕ ਦੌਰ ਆ, ਸਰੀਰ ਖਤਮ ਹੋ ਜਾਂਦਾ ਆ ਪਰ ਆਤਮਾ ਸਦਾ ਜਿਉਂਦੀ ਰਹਿੰਦੀ ਆ। ਉਹ ਆਪਣੇ ਪਿਛਲੇ ਕਰਮਾਂ ਦੀ ਬੁਨਿਆਦ ਤੇ ਅਗਲੇ ਜੀਵਨ ਵਿੱਚ ਜਾ ਪਹੁੰਚਦੀ ਆ। ਇਹ ਕਹਾਣੀ ਨਹੀਂ ਬਲਕਿ ਹਜ਼ਾਰਾਂ ਨਜ਼ਦੀਕੀ ਮੌਤ ਦੇ ਤਜਰਬਿਆਂ ਦਾ ਸੱਚਾ ਅਨੁਭਵ ਆ। ਕਈ ਲੋਕਾਂ ਨੇ ਇਹ ਦੱਸਿਆ ਆ ਕਿ ਜਦੋਂ ਉਹ ਮੌਤ ਦੇ ਨੇੜੇ ਹੁੰਦੇ ਹਨ, ਉਹਨਾਂ ਨੇ ਇੱਕ ਅਜਿਹੀ ਰੋਸ਼ਨੀ ਵੇਖੀ ਜੋ ਬੇਅੰਤ ਅਤੇ ਸ਼ਾਂਤਮਈ ਹੁੰਦੀ ਆ। ਉਹ ਆਪਣਾ ਪੂਰਾ ਜੀਵਨ ਵਾਪਸ ਦੇਖਦੇ ਹਨ, ਹਰ ਚੋਟੀ, ਹਰ ਦੋਸਤੀ, ਹਰ ਪਿਆਰ, ਹਰ ਗਮ। ਉਹ ਦੱਸਦੇ ਹਨ ਕਿ ਇਹ ਪਲ ਅਜਿਹਾ ਆ ਜਿੱਥੇ ਸਮਾਂ ਰੁਕ ਜਾਂਦਾ ਆ। ਇਹ ਮਾਮਲਾ ਇੱਕ ਯਾਤਰਾ ਦਾ ਆ ਜਿਸ ਦੀ ਕਾਲਪਨਿਕ ਨਾ ਹੁੰਦੇ ਹੋਏ ਵੀ ਨਜ਼ਦੀਕੀ ਮੌਤ ਹੋ ਗਈ। ਉਹ ਦੱਸਦਾ ਆ ਕਿ ਉਹ ਇੱਕ ਨੀਲੇ ਰੰਗ ਦੀ ਰੋਸ਼ਨੀ ਵਿੱਚ ਖੜਾ ਸੀ ਜਿਸ ਦੇ ਵਿੱਚ ਉਸ ਦੀ ਪੂਰੀ ਜ਼ਿੰਦਗੀ ਦਿਖਾਈ ਦੇ ਰਹੀ ਸੀ। ਉਸ ਨੇ ਆਪਣੇ ਕਿਸੇ ਆਪਣੇ ਨੂੰ ਦੇਖਿਆ, ਆਪਣੇ ਗੁੱਸੇ ਅਤੇ ਦੁੱਖ ਨੂੰ ਮਾਫ ਕੀਤਾ ਅਤੇ ਉਸ ਨੂੰ ਮਹਿਸੂਸ ਕੀਤਾ ਕਿ ਮੌਤ ਡਰਾਉਣੀ ਨਹੀਂ ਪਰ ਰੂਹ ਲਈ ਸ਼ਾਂਤੀ ਅਤੇ ਮੁਕਤੀ ਆ। ਭਾਵਨਾਤਮਕ ਤੌਰ ਤੇ ਵੀ ਜਿਹੜੇ ਲੋਕ ਇਸ ਦੁਨੀਆ ਨੂੰ ਛੱਡਦੇ ਹਨ, ਉਹ ਸਾਡੇ ਦਿਲਾਂ ਵਿੱਚ ਹਮੇਸ਼ਾ ਰਹਿੰਦੇ ਹਨ। ਹਰ ਯਾਦ, ਹਰ ਹਾਸਾ, ਹਰ ਖੁਸ਼ੀ ਅਤੇ ਦੁੱਖ ਉਹ ਸਾਡੇ ਜੀਵਨ ਦਾ ਹਿੱਸਾ ਬਣ ਜਾਂਦੇ ਹਨ। ਸਾਡੀਆਂ ਯਾਦਾਂ ਉਹਨਾਂ ਨੂੰ ਹਮੇਸ਼ਾ ਜਿਉਂਦੀਆਂ ਰੱਖਦੀਆਂ ਹਨ। ਕਈ ਵਾਰ ਸਾਡੀ ਦੁਨੀਆ ਵਿੱਚ ਅਜਿਹੀਆਂ ਘਟਨਾਵਾਂ ਹੋ ਜਾਂਦੀਆਂ ਹਨ ਜਿੱਥੇ ਲੋਕ ਮੌਤ ਤੋਂ ਬਾਅਦ ਵੀ ਕਿਸੇ ਅਜਿਹੀ ਸ਼ਾਂਤੀ ਦੇ ਹਵਾਲੇ ਨਾਲ ਜਗਤ ਵਿੱਚ ਸੁੱਖ ਲੈ ਰਹੇ ਹਨ। ਕੁਝ ਲੋਕਾਂ ਨੇ ਮੌਤ ਦੇ ਬਾਅਦ ਸਪਿਰਿਚੁਅਲ ਲਾਈਟਸ ਅਤੇ ਸ਼ਾਂਤੀ ਮਹਿਸੂਸ ਕੀਤੀ। ਇਹ ਸੱਚਾਈ ਸਿਰਫ ਇਹੀ ਦਿਖਾਉਂਦੀ ਆ ਕਿ ਮੌਤ ਸਿਰਫ ਸਰੀਰ ਦਾ ਅੰਤ ਆ ਪਰ ਰੂਹ ਲਈ ਇੱਕ ਨਵੀਂ ਸ਼ੁਰੂਆਤ ਆ। ਸਾਡਾ ਹਾਲਾਤ ਵੀ ਸਾਨੂੰ ਇਹੀ ਦਿਖਾਉਂਦਾ ਆ, ਜਦੋਂ ਕੋਈ ਸਾਡਾ ਆਪਣਾ ਇਸ ਦੁਨੀਆ ਨੂੰ ਛੱਡਦਾ ਆ, ਉਹ ਅਜੇ ਵੀ ਸਾਡੀਆਂ ਯਾਦਾਂ ਅਤੇ ਸਾਡੇ ਹਿਰਦੇ ਵਿੱਚ ਜਿਉਂਦਾ ਰਹਿੰਦਾ ਆ। ਉਹ ਸਾਡੀਆਂ ਹਰ ਧੜਕਣ।
ਅਤੇ ਹਰ ਸੋਚ ਅਤੇ ਹਰ ਹਾਸੇ ਵਿੱਚ ਮਜ਼ਬੂਤ ਹੁੰਦੇ ਹਨ। ਅੱਜ ਤੋਂ ਜਦੋਂ ਕੋਈ ਆਪਣਾ ਸਾਡਾ ਇਸ ਦੁਨੀਆ ਤੋਂ ਚਲਾ ਜਾਂਦਾ ਆ, ਅਸੀਂ ਉਸ ਦੇ ਗਮ ਵਿੱਚ ਨਹੀਂ ਰੁਕਣਾ, ਉਸ ਦੀ ਯਾਦ ਵਿੱਚ ਜਿਉਣਾ, ਉਸ ਦੀ ਸਿੱਖਿਆ ਨੂੰ ਅਪਣਾਉਣਾ ਅਤੇ ਆਪਣੀ ਜ਼ਿੰਦਗੀ ਵਿੱਚ ਉਸ ਦੀ ਮਹਿਸੂਸ ਕਰਨਾ ਹੀ ਅਸਲ ਸਨਮਾਨ ਆ। ਸਾਡੀ ਜ਼ਿੰਦਗੀ ਵਿੱਚ ਹਰ ਪਲ ਮਹੱਤਵਪੂਰਨ ਆ। ਪਿਆਰ ਨੂੰ ਸੰਭਾਲੋ, ਯਾਦਾਂ ਨੂੰ ਸਾਂਭੋ ਅਤੇ ਹਰ ਰਿਸ਼ਤੇ ਨੂੰ ਆਪਣੇ ਦਿਲ ਦੇ ਨੇੜੇ ਰੱਖੋ, ਕਿਉਂਕਿ ਜੋ ਪਿਆਰੇ ਇਸ ਦੁਨੀਆ ਨੂੰ ਛੱਡ ਜਾਂਦੇ ਹਨ, ਉਹ ਸਾਡੇ ਦਿਲਾਂ ਵਿੱਚ, ਯਾਦਾਂ ਵਿੱਚ ਅਤੇ ਜੀਵਨ ਵਿੱਚ ਹਮੇਸ਼ਾ ਜਿਉਂਦੇ ਰਹਿੰਦੇ ਹਨ। ਜੇ ਤੁਹਾਨੂੰ ਇਹ ਸੱਚੀ ਕਹਾਣੀ ਪਸੰਦ ਆਈ ਹੋਵੇ ਤਾਂ ਕਿਰਪਾ ਕਰਕੇ ਇਸ ਵੀਡੀਓ ਨੂੰ ਲਾਈਕ ਕਰੋ ਅਤੇ ਆਪਣੇ ਵਿਚਾਰ ਕਮੈਂਟਾਂ ਵਿੱਚ ਸਾਂਝੇ ਕਰੋ ਅਤੇ ਸਾਡੇ YouTube channel ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ, ਤਾਂ ਜੋ ਅਸੀਂ ਹੋਰ ਵੀ ਅਜਿਹੀਆਂ ਅਸਲ ਅਤੇ ਸ਼ੌਕਿੰਗ ਕਹਾਣੀਆਂ ਲੈ ਕੇ ਆਈਏ ਤਾਂ ਤੁਸੀਂ ਮਿਸ ਨਾ ਕਰ ਸਕੋ।